Welcome back to our YouTube channel. ਤਾਂ ਜਿਵੇਂ ਕਿ ਆਪਾਂ ਨੇ ਵਾਰਤਕ ਭਾਗ ਸਟਾਰਟ ਕੀਤਾ ਹੋਇਆ ਸੀ, ਵਾਰਤਕ ਭਾਗ ਦੇ ਵਿੱਚ ਆਪਾਂ ਨੇ ਪ੍ਰਿੰਸੀਪਲ ਤੇਜਾ ਸਿੰਘ ਜੀ, ਬਲਰਾਜ ਸਾਹਨੀ, ਤੇ ਅੱਜ ਆਪਾਂ ਜੋ ਸਾਹਿਤਕਾਰ ਕਰਾਂਗੇ ਉਹ ਹੈਗੇ ਨੇ ਡਾਕਟਰ ਨਰਿੰਦਰ ਸਿੰਘ ਕਪੂਰ। ਤਾਂ ਜੋ ਡਾਕਟਰ ਨਰਿੰਦਰ ਸਿੰਘ ਕਪੂਰ ਨੇ, ਇਹਨਾਂ ਦੀਆਂ ਜਿੰਨੀਆਂ ਵੀ ਰਚਨਾਵਾਂ ਨੇ ਉਹ ਪਹਿਲੀ ਗੱਲ ਤਾਂ ਫੁੱਲ ਆਫ ਮੋਟੀਵੇਸ਼ਨਲ ਨੇ, ਬਹੁਤ ਹੀ ਜ਼ਿਆਦਾ ਆਸ਼ਾਵਾਦੀ ਹਨ ਅਤੇ ਬਹੁਤ ਹੀ ਜ਼ਿਆਦਾ ਜੋ ਨਰਿੰਦਰ ਸਿੰਘ ਕਪੂਰ ਨੇ ਇੱਕ ਪ੍ਰਸਿੱਧ ਵਾਰਤਕਕਾਰ ਹੋਏ ਨੇ। ਅਤੇ ਜਦੋਂ ਵੀ ਇਹਨਾਂ ਦੀਆਂ ਰਚਨਾਵਾਂ ਦੇਖੋ, ਆਪਾਂ ਸਿਲੇਬਸ ਦੇ ਪੁਆਇੰਟ ਆਫ ਵਿਊ ਤੋਂ ਤਾਂ ਆਪਾਂ ਇਹਨਾਂ ਨੂੰ ਪੜ੍ਹ ਹੀ ਰਹੇ ਹਾਂ, ਪਰ ਇੱਕ ਨੋਰਮਲ ਆਪਣੀ ਲਾਈਫ ਦੇ ਵਿੱਚ ਵੀ ਸਾਨੂੰ ਇਹਨਾਂ ਦੀਆਂ ਰਚਨਾਵਾਂ ਜ਼ਰੂਰ ਪੜ੍ਹਨੀਆਂ ਚਾਹੀਦੀਆਂ ਨੇ, ਕਿਉਂਕਿ ਜਦੋਂ ਵੀ ਇੱਕ ਜੋ ਪਰਸਨ ਹੈ ਉਸਦੀ ਲਾਈਫ ਦੇ ਵਿੱਚ ਅਪਸ ਐਂਡ ਡਾਊਨਸ ਆਉਂਦੇ ਨੇ, ਨੈਗੇਟਿਵਿਟੀ ਵੀ ਆਉਂਦੀ ਹੈ, ਤਾਂ ਜਦੋਂ ਇਸ ਤਰ੍ਹਾਂ ਦਾ ਡਾਊਨ ਫੀਲ ਕਰਦੇ ਤਾਂ ਸਾਨੂੰ ਇਹਨਾਂ ਦੀਆਂ ਰਚਨਾਵਾਂ ਉਸ ਟਾਈਮ 'ਤੇ ਜ਼ਰੂਰ ਪੜ੍ਹਨੀਆਂ ਚਾਹੀਦੀਆਂ ਨੇ। ਤਾਂ ਅੰਦਰੋਂ ਬਹੁਤ ਹੀ ਜ਼ਿਆਦਾ ਜਿਹੜੀ ਹੈ ਆਸ਼ਾ ਦੀ ਕਿਰਨ ਸਾਡੇ ਮਨ ਦੇ ਅੰਦਰੋਂ ਖਿੜ ਜਾਂਦੀ ਹੈ। ਅਤੇ ਇਸ ਤਰ੍ਹਾਂ ਆਪਾਂ ਇਹਨਾਂ ਦੀ ਜੀਵਨ ਕਾਲ ਦੀ ਗੱਲ ਕਰੀਏ ਤਾਂ ਇਹਨਾਂ ਦਾ ਜੋ ਜਨਮ ਹੈ ਉੱਨੀ ਸੌ ਚੁਤਾਲੀ ਈਸਵੀ ਨੂੰ ਹੋਇਆ ਸੀ। ਇਹ ਹਜੇ ਵੀ ਸਾਡੇ ਵਿੱਚ ਮੌਜੂਦ ਹਨ। ਜਨਮ ਸਥਾਨ ਇਹਨਾਂ ਦਾ ਪਿੰਡ ਆਂਧੀ, ਜ਼ਿਲ੍ਹਾ ਰਾਵਲਪਿੰਡੀ। ਤਾਂ ਦੇਖੋ, ਆਪਾਂ ਨੇ ਤੇਜਾ ਸਿੰਘ ਜੀ ਪੜ੍ਹੇ, ਰਾਵਲਪਿੰਡੀ ਦੇ ਵਿੱਚ ਹੋਇਆ। ਬਲਰਾਜ ਸਾਹਨੀ ਜੀ ਪੜ੍ਹੇ, ਉਹਨਾਂ ਦਾ ਵੀ ਰਾਵਲਪਿੰਡੀ ਦੇ ਵਿੱਚ ਹੋਇਆ। ਨਰਿੰਦਰ ਸਿੰਘ ਕਪੂਰ ਆਪਾਂ ਪੜ੍ਹ ਰਹੇ ਹਾਂ, ਇਹਨਾਂ ਦਾ ਵੀ ਜਿਹੜਾ ਜਨਮ ਹੈ ਉਹ ਉੱਨੀ ਸੌ ਚੁਤਾਲੀ ਨੂੰ ਹੋਇਆ ਸੀ, ਰਾਵਲਪਿੰਡੀ ਦੇ ਹੀ ਇੱਕ ਪਿੰਡ ਦੇ ਵਿੱਚ ਹੋਇਆ ਸੀ। ਪਿਤਾ ਜੀ ਦਾ ਨਾਂ ਹਰਦਿੱਤ ਸਿੰਘ ਕਪੂਰ, ਮਾਤਾ ਵੀਰਾਂ ਵਾਲੀ, ਪਤਨੀ ਰਣਜੀਤ ਕੌਰ ਚੋਪੜਾ। ਅਤੇ ਜੋ ਇਹ ਨੇ, ਇਹ ਤੀਸਰੇ ਪੜਾਅ ਦੇ ਵਾਰਤਕਕਾਰ ਹੋਏ ਨੇ ਅਤੇ ਨਵੀਨ ਕਾਲ ਇਹਨਾਂ ਦਾ ਹੈ। ਠੀਕ ਹੈ ਜੀ। ਮਹੱਤਵਪੂਰਨ ਜਾਣਕਾਰੀ ਦੇਖਦੇ ਹਾਂ ਆਪਾਂ ਇਹਨਾਂ ਦੇ ਬਾਰੇ। ਤਾਂ ਦੇਖੋ, ਜਨਮ ਹੋਇਆ ਚੁਤਾਲੀ ਦੇ ਵਿੱਚ, ਤਿੰਨ ਕੁ ਸਾਲ ਬਾਅਦ ਆਪਣੇ ਦੇਸ਼ ਦੀ ਵੰਡ ਹੋ ਗਈ ਸੀ। ਤਾਂ ਫਿਰ ਇਹ ਦੇਸ਼ ਵੰਡ ਤੋਂ ਬਾਅਦ ਅੰਬਾਲੇ ਆ ਗਏ, ਅੰਬਾਲਾ ਤੋਂ ਫਿਰ ਪਟਿਆਲੇ ਵੱਲ ਨੂੰ ਚਲੇ ਗਏ। ਅਤੇ ਇਹਨਾਂ ਨੇ ਆਪਣੀ ਨਾ ਜ਼ਿੰਦਗੀ ਦੇ ਵਿੱਚ ਬਹੁਤ ਹੀ ਜ਼ਿਆਦਾ ਸਟਰਗਲਸ ਕੀਤੇ, ਬਹੁਤ ਹੀ ਜ਼ਿਆਦਾ ਸੰਘਰਸ਼ ਕੀਤੇ ਸੀ, ਕਿਉਂਕਿ ਇੱਕਦਮ ਦੇਸ਼ ਵੰਡ ਹੋਈ, ਉੱਧਰੋਂ ਇੱਧਰ ਸ਼ਿਫਟ ਹੋਣਾ, ਘਰ ਦੀ ਆਰਥਿਕ ਤੰਗੀ ਕਾਫੀ ਹੋ ਗਈ ਸੀ। ਤਾਂ ਫਿਰ ਇਹਨਾਂ ਨੇ ਉਸ ਤੰਗੀ ਦਾ ਵੀ ਸਾਹਮਣਾ ਕੀਤਾ, ਪੜ੍ਹਾਈ ਵੀ ਕਰਨੀ ਸੀ, ਪੜ੍ਹਾਈ ਦੇ ਨਾਲ ਨਾਲ ਖਰਚਾ ਵੀ ਉਠਾਉਣਾ ਸੀ, ਤਾਂ ਰੋਜ਼ੀ ਰੋਟੀ ਦੇ ਲਈ ਵੀ ਇਹਨਾਂ ਨੇ ਬਹੁਤ ਕੰਮ ਕੀਤੇ। ਉਹ ਕਿਹੜੇ ਕਿਹੜੇ ਕੰਮ ਸੀ? ਜਿਵੇਂ ਕਿਸੇ ਡਾਕਟਰ ਦੀ ਦੁਕਾਨ 'ਤੇ ਲੱਗ ਗਏ, ਉੱਥੇ ਸਫਾਈ ਦਾ ਕੰਮ ਕੀਤਾ, ਫਿਰ ਮੰਜਿਆਂ ਦੀ ਦੁਕਾਨ ਦੇ ਉੱਤੇ ਇਹਨਾਂ ਨੇ ਦਿਹਾੜੀ ਕੀਤੀ। ਤਾਂ ਦੇਖੋ, ਇੱਕਦਮ ਇੰਨੀ ਜ਼ਿਆਦਾ ਜਦੋਂ ਤੰਗੀ ਦੇਖੀ ਅਤੇ ਸਾਰਾ ਪੜ੍ਹਾਈ ਦੇ ਨਾਲ ਨਾਲ ਜਿਹੜਾ ਹੈ ਘਰ ਦੀ ਜ਼ਿੰਮੇਵਾਰੀਆਂ ਨੂੰ ਵੀ ਇਹਨਾਂ ਨੇ ਬੈਲੈਂਸ ਕੀਤਾ ਅਤੇ ਬਾਅਦ ਦੇ ਵਿੱਚ ਇੰਨੀਆਂ ਜ਼ਿਆਦਾ ਮੋਟੀਵੇਸ਼ਨਲ ਰਚਨਾਵਾਂ ਸਾਨੂੰ ਲਿਖ ਕੇ ਦਿੱਤੀਆਂ। ਅਤੇ ਉਸ ਤੋਂ ਬਾਅਦ ਇਹ ਜੋ ਹੈ ਅਜੀਤ ਅਖਬਾਰ ਦੇ ਛਾਪੇਖਾਨੇ ਦੇ ਵਿੱਚ ਵੀ ਕੰਮ ਕਰਦੇ ਸੀ। ਹੁਣ ਇਹ ਬਹੁਤ ਇੰਪੋਰਟੈਂਟ ਜਿਹੜਾ ਹੈ ਸੈਂਟੈਂਸ ਹੈ। ਕਿਉਂ? ਕਿਉਂਕਿ ਜਦੋਂ ਇਹ ਅਜੀਤ ਅਖਬਾਰ ਦੇ ਵਿੱਚ, ਹੁਣ ਦੇਖੋ ਨਿਊਜ਼ਪੇਪਰ ਦੇ ਵਿੱਚ ਹਰ ਇੱਕ ਨਿਊਜ਼ ਛਪਦੀ ਹੈ, ਹਰ ਇੱਕ ਕਵਿਤਾਵਾਂ ਦੀਆਂ ਰਚਨਾਵਾਂ ਛੋਟੀਆਂ ਛੋਟੀਆਂ ਛਪਦੀਆਂ ਨੇ, ਹੈ ਨਾ। ਤਾਂ ਫਿਰ ਜਦੋਂ ਉਹ ਛਾਪੇਖਾਨੇ ਦੇ ਵਿੱਚ ਕੰਮ ਕਰਨ ਲੱਗ ਗਏ, ਫਿਰ ਇੱਥੋਂ ਹੀ ਉਹ ਨਾ ਜਿਹੜੀਆਂ ਕਹਾਣੀਆਂ ਨੇ, ਜਿਹੜੇ ਲੇਖ ਉਹਦੇ ਵਿੱਚ ਛਪਦੇ ਸੀ, ਇਹ ਪੜ੍ਹਨ ਲੱਗ ਗਏ ਅਤੇ ਇਹਨਾਂ ਨੂੰ ਰੋਜ਼ ਜਦੋਂ ਪੜ੍ਹਦੇ ਪੜ੍ਹਦੇ ਇਹਨਾਂ ਦੀ ਇੱਛਾ ਹੋਰ ਵੀ ਵੱਧਦੀ ਗਈ, ਇੱਛਾ ਜਾਗੀ ਇਹਨਾਂ ਦੇ ਅੰਦਰ ਪੜ੍ਹਨ ਦੀ। ਤਾਂ ਫਿਰ ਕਹਿੰਦੇ ਕਿ ਇਹਨਾਂ ਨੇ ਸੋਚਿਆ ਕਿ ਹੁਣ ਮੈਂ ਵੀ ਪੜ੍ਹੂੰਗਾ, ਮੈਂ ਹੋਰ ਅੱਗੇ ਪੜ੍ਹਾਈ ਕਰੂੰਗਾ। ਅਤੇ ਫਿਰ ਇਹਨਾਂ ਨੇ ਬੀ ਏ ਕੀਤੀ। ਬੀ ਏ ਦੇ ਨਾਲ ਨਾਲ ਇਹਨਾਂ ਨੇ ਚਾਰ ਸਾਲ ਬਿਜਲੀ ਬੋਰਡ ਦੇ ਵਿੱਚ ਵੀ ਕੀ ਕੀਤਾ ਸੀ? ਕੰਮ ਕੀਤਾ ਸੀ ਡਾਕਟਰ ਨਰਿੰਦਰ ਸਿੰਘ ਕਪੂਰ ਨੇ। ਅਤੇ ਫਿਰ ਜਦੋਂ ਅਜੀਤ ਅਖਬਾਰ ਦੇ ਛਾਪੇਖਾਨੇ ਦੇ ਵਿੱਚ ਤਾਂ ਇਹ ਲੇਖ ਕਹਾਣੀਆਂ ਪੜ੍ਹ ਹੀ ਰਹੇ ਸੀ, ਅਤੇ ਫਿਰ ਜਿਵੇਂ ਹੀ ਇਹਨਾਂ ਦੀ ਇੱਛਾ ਜਾਗੀ, ਫਿਰ ਇਹ ਪਟਿਆਲਾ ਦੀ ਜਿਹੜੀ ਸੈਂਟਰਲ ਲਾਇਬ੍ਰੇਰੀ ਹੈ, ਉੱਥੋਂ ਇਹਨਾਂ ਦੀ ਪੜ੍ਹਨ ਦੀ ਜਿਹੜੀ ਹੋਰ ਜ਼ਿਆਦਾ ਚੇਟਕ ਲੱਗੀ, ਹੋਰ ਵੀ ਜ਼ਿਆਦਾ ਇਹਨਾਂ ਨੂੰ ਚੇਸ਼ਟ ਆਉਣ ਲੱਗ ਗਈ ਕਿ ਮੈਂ ਹੋਰ ਪੜ੍ਹਾਂ। ਫਿਰ ਇਹ ਪਟਿਆਲੇ ਦੀ ਲਾਇਬ੍ਰੇਰੀ ਸੈਂਟਰਲ ਦੇ ਵਿੱਚੋਂ ਪੜ੍ਹਨ ਲੱਗ ਗਏ। ਪੜ੍ਹਾਈ, ਫਿਰ ਆਪਾਂ ਇਹਨਾਂ ਦੀ ਪੜ੍ਹਾਈ ਦੀ ਗੱਲ ਕਰੀਏ ਤਾਂ ਇਹਨਾਂ ਨੇ ਸੰਘਰਸ਼ ਕਰਦੇ ਹੋਇਆਂ ਤਿੰਨ ਵਿਸ਼ਿਆਂ ਦੀ, ਪੰਜਾਬੀ, ਅੰਗਰੇਜ਼ੀ ਅਤੇ ਫਿਲੋਸਫੀ ਦੀ ਐਮ ਏ ਕੀਤੀ। ਤਾਂ ਦੇਖੋ ਨਾਲ ਨਾਲ ਸਟਰਗਲ ਕਰ ਰਹੇ ਸੀ, ਨਾਲ ਨਾਲ ਇਹਨਾਂ ਦਾ ਸੰਘਰਸ਼ ਚੱਲ ਰਿਹਾ ਸੀ ਰੋਜ਼ੀ ਰੋਟੀ ਕਮਾਉਣ ਦਾ, ਅਤੇ ਨਾਲ ਨਾਲ ਇਹਨਾਂ ਨੇ ਆਪਣੀ ਪੜ੍ਹਾਈ ਵੀ ਜਾਰੀ ਰੱਖੀ। ਤਾਂ ਇਹਨਾਂ ਨੇ ਤਿੰਨ ਵਿਸ਼ਿਆਂ ਦੇ ਵਿੱਚ ਐਮ ਏ ਕੀਤੀ। ਤਾਂ ਪੁੱਛ ਸਕਦੇ ਨੇ ਕੁਐਸਚਨ ਦੇ ਵਿੱਚ ਕਿ ਕਿਹੜੇ ਵਾਰਤਕਕਾਰ ਨੇ ਤਿੰਨ ਵਿਸ਼ਿਆਂ ਦੀ ਐਮ ਏ ਕੀਤੀ, ਤਾਂ ਆਨਸਰ ਆਏਗਾ ਡਾਕਟਰ ਨਰਿੰਦਰ ਸਿੰਘ ਕਪੂਰ। ਇੱਕ ਪੰਜਾਬੀ ਦੀ ਐਮ ਏ ਕੀਤੀ, ਅੰਗਰੇਜ਼ੀ ਦੀ ਐਮ ਏ ਕੀਤੀ ਅਤੇ ਫਿਲਾਸਫੀ ਦੀ ਐਮ ਏ ਵੀ ਇਹਨਾਂ ਨੇ ਕੀਤੀ ਸੀ। ਇਹਨਾਂ ਨੇ ਉੱਨੀ ਸੌ ਚੁਹੱਤਰ ਈਸਵੀ ਦੇ ਵਿੱਚ ਫਰੈਂਚ ਦਾ ਡਿਪਲੋਮਾ ਵੀ ਕੀਤਾ ਸੀ। ਦੇਖੋ ਐਮ ਏ ਵੀ ਕੀਤੀ ਅਤੇ ਫਿਰ ਉਸ ਤੋਂ ਬਾਅਦ ਫਰੈਂਚ ਫੋਰਨ ਲੈਂਗੁਏਜ ਦੇ ਵਿੱਚ ਵੀ ਇਹਨਾਂ ਨੇ ਡਿਪਲੋਮਾ ਕੀਤਾ। ਅਤੇ ਫਿਰ ਇੱਕ ਸਾਲ ਬਾਅਦ ਹੀ ਪਝੱਤਰ ਦੇ ਵਿੱਚ ਪੰਜਾਬੀ ਪੱਤਰਕਾਰੀ ਦੀ ਪੀ ਐਚ ਡੀ ਵੀ ਕੀਤੀ। ਕਿਹੜੀ ਪੀ ਐਚ ਡੀ ਕੀਤੀ ਇਹਨਾਂ ਨੇ? ਪੰਜਾਬੀ ਪੱਤਰਕਾਰੀ ਦੀ ਪੀ ਐਚ ਡੀ ਵੀ ਕੀਤੀ। ਅਤੇ ਫਿਰ ਤਿੰਨ ਸਾਲ ਬਾਅਦ ਇਹਨਾਂ ਨੇ ਐਲ ਐਲ ਬੀ ਦੀ ਡਿਗਰੀ ਵੀ ਕੀਤੀ। ਦੇਖੋ ਰੁਕੇ ਨਹੀਂ, ਪੜ੍ਹੀ ਗਏ, ਬਿਜਲੀ ਬੋਰਡ 'ਚ ਵੀ ਕੰਮ ਕੀਤਾ ਅਤੇ ਚਾਰ ਸਾਲ ਉੱਧਰ, ਫਿਰ ਪੜ੍ਹਾਈ ਵੱਲ ਵੀ ਰਹੇ, ਬੀ ਏ ਕੀਤੀ, ਐਮ ਏ ਕੀਤੀ, ਫੋਰਨ ਲੈਂਗੁਏਜ ਦੇ ਵਿੱਚ ਡਿਪਲੋਮਾ ਵੀ ਕੀਤਾ, ਪੀ ਐਚ ਡੀ ਵੀ ਕੀਤੀ, ਐਲ ਐਲ ਬੀ ਦੀ ਡਿਗਰੀ ਵੀ ਹਾਸਲ ਕੀਤੀ। ਤਾਂ ਬਹੁਤ ਹੀ ਜ਼ਿਆਦਾ ਜਿਹੜੇ ਸੀਗੇ ਨੌਲੇਜ ਇਹਨਾਂ ਨੂੰ ਬਹੁਤ ਜ਼ਿਆਦਾ ਸੀ। ਅਤੇ ਨੌਕਰੀ ਦੀ ਗੱਲ ਕਰੀਏ ਤਾਂ ਇਹਨਾਂ ਨੇ ਛਿਆਹਠ ਈਸਵੀ ਦੇ ਵਿੱਚ, ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਲੋਕ ਸੇਵਾ ਕਮਿਸ਼ਨ, ਤਾਂ ਤੁਹਾਨੂੰ ਪੁੱਛ ਵੀ ਸਕਦੇ ਨੇ ਆਹ ਜਿਹੜੀ ਫੁੱਲ ਫੋਰਮ ਹੈ P S C, ਮਤਲਬ ਕਿ ਪੰਜਾਬ ਲੋਕ ਸੇਵਾ ਕਮਿਸ਼ਨ ਦੁਆਰਾ ਸਰਕਾਰੀ ਮਹਿੰਦਰਾ ਕਾਲਜ ਪਟਿਆਲਾ ਦੇ ਵਿਖੇ ਅੰਗ ਇਹ ਜਿਹੜੇ ਨੇ ਅੰਗਰੇਜ਼ੀ ਦੇ ਲੈਕਚਰਾਰ ਵੀ ਬਣੇ। ਦੇਖੋ, ਇਹਨਾਂ ਨੇ ਵੀ ਮਹਿੰਦਰਾ ਕਾਲਜ ਪਟਿਆਲਾ ਦੇ ਵਿੱਚ ਪੜ੍ਹਾਇਆ। ਅਤੇ ਹੋਰ ਕਿਹੜੇ ਵਾਰਤਕਾਰ ਨੇ ਮਹਿੰਦਰਾ ਕਾਲਜ ਪਟਿਆਲਾ ਦੇ ਵਿੱਚ ਪੜ੍ਹਾਇਆ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਉਹ ਵਾਰਤਕਾਰ ਦਾ ਨਾਮ। ਅਤੇ ਫਿਰ ਇਹ ਵੀ ਕਿਉਂਕਿ ਇਹਨਾਂ ਨੇ ਐਮ ਏ ਤਾਂ ਕੀਤੀ ਹੋਈ ਸੀ ਇੰਗਲਿਸ਼ ਦੀ, ਅਤੇ ਫਿਰ ਇੰਗਲਿਸ਼ ਪੜ੍ਹਾਉਣ ਲੱਗ ਗਏ ਐਜ਼ ਐਨ ਲੈਕਚਰਾਰ। ਇਸ ਤੋਂ ਬਾਅਦ ਫਿਰ ਇਹ ਆਪਣਾ ਜੋ ਸੰਗਰੂਰ ਜ਼ਿਲ੍ਹੇ ਦਾ ਹੈ ਨਾ ਸਰਕਾਰੀ ਰਣਬੀਰ ਕਾਲਜ ਹੈ, ਉੱਥੇ ਵੀ ਇਹ ਇੰਗਲਿਸ਼ ਦੇ ਅਧਿਆਪਕ ਰਹੇ। ਰਣਬੀਰ ਕਾਲਜ ਸੰਗਰੂਰ ਦੇ ਵਿੱਚ ਵੀ ਇਹਨਾਂ ਨੇ ਅੰਗਰੇਜ਼ੀ ਪੜ੍ਹਾਈ। ਅਤੇ ਫਿਰ ਜਿਹੜੇ ਬੱਚੇ ਸੀ, ਜੋ ਇਹਨਾਂ ਦੇ ਸਟੂਡੈਂਟਸ ਸੀ, ਇਹਨਾਂ ਨੂੰ ਬੇਬੀ ਪ੍ਰੋਫੈਸਰ ਦੇ ਨਾਮ ਨਾਲ ਜਾਣਦੇ ਸੀ। ਹੁਣ ਇਹਨਾਂ ਨੂੰ ਬੇਬੀ ਪ੍ਰੋਫੈਸਰ ਕਿਉਂ ਕਿਹਾ ਜਾਂਦਾ ਸੀ? ਕਿਉਂਕਿ ਇਹਨਾਂ ਦਾ ਜਿਹੜਾ ਵਿਵਹਾਰ ਸੀ, ਇਹਨਾਂ ਦਾ ਜੋ ਬਿਹੇਵੀਅਰ ਸੀ, ਬਹੁਤ ਹੀ ਕਾਮ ਸੀ, ਬਹੁਤ ਹੀ ਜ਼ਿਆਦਾ ਇਹ ਸਲੀਕੇ ਦੇ ਨਾਲ ਵਿਚਰਦੇ ਸੀ ਲੋਕਾਂ ਦੇ ਨਾਲ, ਬਹੁਤ ਹੀ ਆਸਾਨੀ ਦੇ ਨਾਲ ਆਪਦੇ ਬੱਚਿਆਂ ਨੂੰ ਸਮਝਾਉਂਦੇ ਸੀ। ਤਾਂ ਫਿਰ ਬੱਚਿਆਂ ਨੂੰ ਇਹਨਾਂ ਦਾ ਜਿਹੜਾ ਨੇਚਰ ਹੈ ਇੱਕ ਬੱਚੇ ਵਾਂਗ ਲੱਗੇ, ਇੱਕ ਬੇਬੀ ਵਾਂਗ ਲੱਗਿਆ, ਅਤੇ ਇਹਨਾਂ ਨੂੰ ਬੇਬੀ ਪ੍ਰੋਫੈਸਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਉੱਨੀ ਸੌ ਪਚਾਨਵੇਂ ਦੇ ਵਿੱਚ ਇਹਨਾਂ ਨੂੰ ਫਿਰ ਆਪਣੀ ਜਿਹੜੀ ਪੰਜਾਬੀ ਯੂਨੀਵਰਸਿਟੀ ਹੈ, ਉਸਦੇ ਵੱਲੋਂ ਪੱਤਰਕਾਰੀ ਅਤੇ ਫਿਰ ਜਨ ਸੰਚਾਰ ਵਿਭਾਗ ਦੇ ਵਿੱਚ ਪੱਤਰਕਾਰੀ ਦੀ ਦਾ ਜਿਹੜਾ ਪ੍ਰੋਫੈਸਰ ਨਿਯੁਕਤ ਕੀਤਾ ਗਿਆ। ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਜਨ ਸੰਚਾਰ ਵਿਭਾਗ ਅਤੇ ਇੱਕ ਪੱਤਰਕਾਰੀ ਵਿਭਾਗ ਦੇ ਵਿੱਚ ਇਹਨਾਂ ਨੂੰ ਪ੍ਰੋਫੈਸਰ ਨਿਯੁਕਤ ਕਰ ਦਿੱਤਾ ਗਿਆ। ਤਾਂ ਦੇਖੋ, ਮਹਿੰਦਰਾ 'ਚ ਵੀ ਪੜ੍ਹਾਇਆ ਹੈ, ਰਣਬੀਰ ਕਾਲਜ 'ਚ ਵੀ ਪੜ੍ਹਾਇਆ ਹੈ, ਯੂਨੀਵਰਸਿਟੀ ਦੇ ਵਿੱਚ ਵੀ ਆ ਗਏ। ਅਤੇ ਫਿਰ ਡਾਕਟਰ ਨਰਿੰਦਰ ਸਿੰਘ ਕਪੂਰ, ਦੇਖੋ ਪਚਾਨਵੇਂ ਤੋਂ ਲੈ ਕੇ ਉੱਥੇ ਤੱਕ ਜਿਹੜਾ ਪ੍ਰੋਫੈਸਰ ਦੇ ਵਜੋਂ ਨਿਯੁਕਤ ਰਹੇ। ਅਤੇ ਫਿਰ ਇੱਥੋਂ ਸੇਵਾ ਮੁਕਤ ਕਦੋਂ ਹੋ ਗਏ? ਦੋ ਹਜ਼ਾਰ ਚਾਰ ਤੱਕ ਇਹਨਾਂ ਨੇ ਸੇਵਾ ਜਿਹੜੀ ਹੈ ਉਹ ਨਿਭਾਈ ਸੀ। ਹੁਣ ਦੇਖੋ, ਕਿਸੇ ਨਾ ਕਿਸੇ ਵਾਰਤਕਾਰ, ਕਿਸੇ ਨਾ ਕਿਸੇ ਰਚਨਾਕਾਰ ਉੱਪਰ ਦੂਜੇ ਜਿਹੜੇ ਵਿਦਵਾਨ ਨੇ ਉਹਨਾਂ ਦਾ ਪ੍ਰਭਾਵ ਰਹਿੰਦਾ ਹੀ ਹੈ। ਅਤੇ ਆਪਣੇ ਜਿੰਨੇ ਵੀ ਜਿਹੜੇ ਹੋਏ ਨੇ, ਜ਼ਿਆਦਾਤਰ ਪੱਛਮੀ ਵਿਦਵਾਨਾਂ ਦਾ ਹੀ ਜ਼ਿਆਦਾ ਪ੍ਰਭਾਵ ਪਿਆ ਹੈ, ਤਾਂ ਇਹਨਾਂ 'ਤੇ ਵੀ ਪ੍ਰਭਾਵ ਪਿਆ ਸੀ। ਇਹਨਾਂ ਨੇ ਪੱਛਮੀ ਵਿਦਵਾਨ ਬੇਕਨ, ਚਾਰਲਸ ਲੈਬ, ਮੋਮਤੇਨ, ਐਮਰਸਨ, ਹੈਜ਼ਨਿਟ ਦਾ ਜਿਹੜਾ ਪ੍ਰਭਾਵ ਉਹ ਕਬੂਲਿਆ। ਅਤੇ ਕਈ ਦੂਜੇ ਜਿਹੜੇ ਰਚਨਕਾਰ ਨੇ ਉਹ ਇਹਨਾਂ ਦੇ ਉੱਤੇ ਇਲਜ਼ਾਮ ਲਗਾਉਂਦੇ ਨੇ ਕਿ ਇਹਨਾਂ ਨੇ ਜਿਹੜੇ ਪੱਛਮੀ ਵਿਦਵਾਨਾਂ ਦੇ ਵਿਚਾਰ ਨੇ ਉਹ ਕਾਪੀ ਕੀਤੇ। ਦੂਜੇ ਇਹਨਾਂ 'ਤੇ ਇਲਜ਼ਾਮ ਲਗਾਉਂਦੇ ਨੇ ਕਿ ਇਹਨਾਂ ਨੇ ਤਾਂ ਜਿਹੜੇ ਉਹ ਵਿਦਵਾਨਾਂ ਦੀ ਰਿਟਨ ਸੀ ਕੁਛ ਵੀ, ਉਹਨਾਂ ਨੇ ਕਾਪੀ ਕਰਕੇ ਆਪ ਲਿਖੀ, ਬਟ ਐਸਾ ਕੁਛ ਨਹੀਂ ਸੀ। ਉਹਨਾਂ ਦਾ ਪ੍ਰਭਾਵ ਜ਼ਰੂਰ ਸੀ, ਉਹਨਾਂ ਤੋਂ ਇਹਨਾਂ ਨੇ ਪ੍ਰੇਰਨਾ ਲਈ ਹੈ, ਨਾ ਹੀ ਕੋਈ ਐਸੀ ਨਹੀਂ ਹੈਗਾ ਕਿ ਉਹਨਾਂ ਦੀ ਜੋ ਵੀ ਕੋਟੇਸ਼ਨ ਵਗੈਰਾ ਐਜ਼ it is ਇਹਨਾਂ ਨੇ ਆਪਣੀ ਰਚਨਾ ਕਰਦੇ, ਨਹੀਂ, ਸਿਰਫ ਉਹਨਾਂ ਦੀ ਸ਼ੈਲੀ ਤੋਂ ਇਹ ਪ੍ਰਭਾਵਿਤ ਹੋਏ, ਉਹਨਾਂ ਦੀਆਂ ਹੋਰ ਜਿਹੜੀਆਂ ਨੇ ਉਹਨਾਂ ਤੋਂ ਪ੍ਰੇਰਨਾ ਲਈ ਇਹਨਾਂ ਨੇ।
ਅਤੇ ਜੋ ਡਾਕਟਰ ਨਰਿੰਦਰ ਸਿੰਘ ਕਪੂਰ ਸੀ, ਇਹ ਜਿਹੜੇ ਪ੍ਰੋਫੈਸਰ ਪੂਰਨ ਸਿੰਘ ਨੂੰ ਆਪਣਾ ਕੀ ਮੰਨਦੇ ਸੀ? ਆਈਡਲ ਮੰਨਦੇ ਸੀ, ਆਪਣਾ ਆਦਰਸ਼ ਮੰਨਦੇ ਸੀ। ਇਹਨਾਂ ਨੇ ਪ੍ਰਿੰਸੀਪਲ ਤੇਜਾ ਸਿੰਘ ਤੋਂ ਵੀ ਬਹੁਤ ਕੁਝ ਸਿੱਖਿਆ। ਜਿਵੇਂ ਪ੍ਰਿੰਸੀਪਲ ਜੋ ਤੇਜਾ ਸਿੰਘ ਜੀ ਸੀ, ਉਹ ਨਿੱਕੇ ਨਿੱਕੇ ਵਾਕ ਲਿਖਣ ਦੀ ਲਿਖਦੇ ਹੁੰਦੇ ਸੀ, ਅਤੇ ਫਿਰ ਨਰਿੰਦਰ ਸਿੰਘ ਕਪੂਰ ਨੂੰ ਤੇਜਾ ਸਿੰਘ ਜੀ ਤੋਂ ਇਹੀ ਪ੍ਰੇਰਨਾ ਮਿਲੀ, ਨਿੱਕੇ ਨਿੱਕੇ ਵਾਕਾਂ ਦੇ ਵਿੱਚ ਆਪਣੀ ਗੱਲ, ਜਿਵੇਂ ਹੈ ਨਾ ਸਮੁੰਦਰ ਵਿੱਚ ਕੁੱਜੇ ਕੁੱਜੇ ਵਿੱਚ ਸਮੁੰਦਰ ਬੰਦ ਕਰਨ ਵਾਲੀ ਗੱਲ ਹੈ ਨਾ, ਕਿ ਥੋੜ੍ਹੇ ਜਿਹੇ ਹੀ ਵਾਕਾਂ ਦੇ ਵਿੱਚ ਆਪਣੀ ਸਾਰੀ ਜਿਹੜਾ ਵਿਸ਼ਾ ਹੈ ਉਹ ਸਮਾ ਜਾਣਾ। ਤਾਂ ਇਹ ਛੋਟੀ ਛੋਟੀ ਕੋਟੇਸ਼ਨਸ ਜਿਹੜੀਆਂ ਨੇ, ਇਹਨਾਂ ਨੇ ਜਿਹੜੀ ਹੈ ਉਹ ਪ੍ਰਿੰਸੀਪਲ ਤੇਜਾ ਸਿੰਘ ਜੀ ਤੋਂ ਪ੍ਰੇਰਨਾ ਲਈ ਸੀ। ਅਤੇ ਫਿਰ ਇਹਨਾਂ ਨੇ ਗੁਰਬਖਸ਼ ਸਿੰਘ ਪ੍ਰੀਤਲੜੀ ਤੋਂ ਵੀ ਬਹੁਤ ਕੁਝ ਸਿੱਖਿਆ। ਅਤੇ ਇਹਨਾਂ ਨੇ ਉਹਨਾਂ ਤੋਂ ਕੀ ਸਿੱਖਿਆ? ਕਿਉਂਕਿ ਗੁਰਬਖਸ਼ ਸਿੰਘ ਪ੍ਰੀਤਲੜੀ ਕੀ ਸੀ? ਉਹ ਵੀ ਇੱਕ ਰੋਮਾਂਸਵਾਦੀ ਸੀਗੇ। ਅਤੇ ਫਿਰ ਉਹਨਾਂ ਤੋਂ ਇਹਨਾਂ ਨੇ ਸਿੱਖਿਆ ਕਿ ਸਾਹਿਤ ਦੇ ਵਿੱਚ ਰੋਮਾਂਸ ਕਿਵੇਂ ਲੈ ਕੇ ਆਉਣਾ ਹੈ, ਇਹਨਾਂ ਨੇ ਪ੍ਰੀਤਲੜੀ ਜੀ ਤੋਂ ਸਿੱਖਿਆ ਸੀ। ਡਾਕਟਰ ਨਰਿੰਦਰ ਸਿੰਘ ਕਪੂਰ ਨੂੰ ਕੀ ਕਿਹਾ ਜਾਂਦਾ ਹੈ? ਸ਼ਬਦਾਂ ਦਾ ਵਣਜਾਰਾ ਵੀ ਕਿਹਾ ਜਾਂਦਾ ਹੈ। ਨੋਟ ਡਾਊਨ ਕਰ ਲਿਓ। ਹੁਣ ਆਪਾਂ ਇਹਨਾਂ ਦੀ ਸ਼ੈਲੀ ਦੇਖਦੇ ਹਾਂ। ਸ਼ੈਲੀ ਦਾ ਮਤਲਬ ਹੁੰਦਾ ਹੈ ਕਿਸੇ ਲੇਖਕ ਦੇ ਲਿਖਣ ਦੀ ਕਲਾ, ਉਹ ਕਿਸ ਟਾਈਪ ਦੇ ਨਾਲ ਲਿਖਦਾ ਹੈ, ਕਿਹੜੀ ਸ਼ੈਲੀ ਯੂਜ਼ ਕਰਦਾ ਹੈ। ਤਾਂ ਇਹਨਾਂ ਦੀ ਜਿਹੜੀ ਸ਼ੈਲੀ ਸੀ ਉਹ ਵਿਚਾਰਾਤਮਕ ਸੀ, ਬਹੁਤ ਹੀ ਜ਼ਿਆਦਾ ਵਿਚਾਰ ਪ੍ਰਧਾਨ ਸੀ, ਤਰਕ ਵੀ ਹੁੰਦੀ ਸੀ ਅਤੇ ਦਲੀਲ ਵੀ ਹੁੰਦਾ ਸੀ ਇਹਨਾਂ ਦੀ, ਠੀਕ ਹੈ, ਸ਼ੈਲੀ ਦੇ ਵਿੱਚ। ਅਤੇ ਮਨੋਵਿਗਿਆਨਿਕ ਵਿਸ਼ਲੇਸ਼ਣ ਵੀ ਹੁੰਦਾ ਸੀ। ਤਾਂ ਮਤਲਬ ਕਿ ਐਸਾ ਲਿਖਦੇ ਸੀ ਕਿ ਲੋਕਾਂ ਨੂੰ ਨਾ ਜਦੋਂ ਪੜ੍ਹਦੇ ਸੀ ਉਹਨਾਂ ਨੂੰ ਐਂ ਹੁੰਦਾ ਸੀ ਕਿ ਹਾਂ, ਇਹ ਤਾਂ ਇਹ ਕੰਡੀਸ਼ਨ ਤਾਂ ਬਿਲਕੁਲ ਸਾਡੀ ਹੀ ਐਵੇਂ ਲੱਗ ਰਹੀ ਕਿ ਝਲਕ ਰਹੀ ਹੈ, ਕਿ ਇਹ ਤਾਂ ਬਿਲਕੁਲ ਸਾਡੀ ਵੀ ਐਸੀ ਕੰਡੀਸ਼ਨ ਹੈ। ਤਾਂ ਇਸ ਤਰ੍ਹਾਂ ਦੀ ਸ਼ੈਲੀ ਵਰਤਦੇ ਸੀ। ਇਹਨਾਂ ਦੀ ਸ਼ੈਲੀ ਜਿਹੜੀ ਸੀ ਲੋਕ ਮੁਹਾਵਰਾ ਬਣਨ ਦਾ ਗੁਣ ਰੱਖਦੀ ਹੈ। ਇਹਨਾਂ ਦੀ ਸ਼ੈਲੀ ਕੀ ਹੈ? ਲੋਕ ਮੁਹਾਵਰਾ ਬਣਨ ਦਾ ਵੀ ਕੀ ਰੱਖਦੀ ਹੈ? ਗੁਣ ਰੱਖਦੀ ਹੈ। ਅਤੇ ਫਿਰ ਇੱਕ ਰਜਿੰਦਰ ਸਿੰਘ ਸੇਖੋਂ ਹੋਏ ਨੇ, ਜਿਨ੍ਹਾਂ ਨੇ ਇਹਨਾਂ ਦੀ ਸ਼ੈਲੀ ਦੇ ਉੱਤੇ ਇੱਕ ਇੰਪੋਰਟੈਂਟ ਟਿੱਪਣੀ ਦਿੱਤੀ। ਉਹ ਕੀ ਹੈ? ਰਜਿੰਦਰ ਸਿੰਘ ਸੇਖੋਂ ਜੀ ਕਹਿੰਦੇ ਨੇ, ਪ੍ਰਿੰਸੀਪਲ ਤੇਜਾ ਸਿੰਘ, ਭਾਈ ਵੀਰ ਸਿੰਘ, ਪ੍ਰੋਫੈਸਰ ਪੂਰਨ ਸਿੰਘ ਅਤੇ ਗੁਰਬਖਸ਼ ਸਿੰਘ ਪ੍ਰੀਤਲੜੀ ਤੋਂ ਬਾਅਦ ਕਹਿੰਦੇ ਜੇਕਰ ਵਾਰਤਕ ਦੇ ਵਿੱਚ ਨਵੀਂ ਮੌਲਿਕ ਸ਼ੈਲੀ ਦੀ ਸਥਾਪਨਾ ਕੀਤੀ ਹੈ ਤਾਂ ਉਹ ਕਿਹਨਾਂ ਨੇ ਕੀਤੀ ਹੈ? ਡਾਕਟਰ ਨਰਿੰਦਰ ਸਿੰਘ ਕਪੂਰ ਨੇ ਹੀ ਕੀਤੀ ਹੈ। ਹੁਣ ਇਹਨਾਂ ਨੇ ਨਿਬੰਧ ਵੀ ਕਾਫੀ ਲਿਖੇ, ਤਾਂ ਨਿਬੰਧਾਂ ਦੇ ਵਿਸ਼ੇ ਕਿਹੋ ਜਿਹੇ ਚੁਣਦੇ ਸੀ ਇਹ? ਇਹਨਾਂ ਨੇ ਨਿਬੰਧਾਂ ਦਾ ਵਿਸ਼ਾ ਜਿਹੜਾ ਹੈ ਉਹ ਮੁੱਖ ਤੌਰ 'ਤੇ ਕੀ ਸੀ? ਮਨੋਵਿਗਿਆਨੀ ਸੀ। ਇਹ ਜਿਹੜੇ ਸੀ ਗਿਆਨ ਵਰਧਕ ਅਤੇ ਸੱਚ ਦੀਆਂ ਹੀ ਗੱਲਾਂ ਕੀ ਕਰਦੇ ਸੀ? ਆਪਣੇ ਨਿਬੰਧਾਂ ਦੇ ਵਿੱਚ ਪੇਸ਼ ਕਰਦੇ ਸੀ। ਹੁਣ ਆਪਾਂ ਇਹਨਾਂ ਦੀਆਂ ਕੁਝ ਮਹੱਤਵਪੂਰਨ ਰਚਨਾਵਾਂ ਦੇਖ ਲੈਂਦੇ ਹਾਂ। ਪਹਿਲੀ ਹੈਗੀ ਹੈ ਵਿਆਖਿਆ ਵਿਸ਼ਲੇਸ਼ਣ, ਜਿਹੜੀ ਕਿ ਉੱਨੀ ਸੌ ਬਿਆਸੀ ਦੇ ਵਿੱਚ ਛਪੀ।
ਦੂਜੀ ਹੈਗੀ ਹੈ ਤਰਕਵੇਦ, ਜਿਹੜੀ ਕਿ ਉੱਨੀ ਸੌ ਪਚਾਸੀ ਈਸਵੀ ਦੇ ਵਿੱਚ। ਫਿਰ ਅਗਲੀ ਹੈਗੀ ਹੈ ਘਾਟ ਘਾਟ ਦਾ ਪਾਣੀ ਦਾ ਪਾਣੀ, ਇਹ ਹੈ ਘਾਟ ਘਾਟ ਦਾ ਪਾਣੀ ਦਾ ਪਾਣੀ, ਜਿਹੜੀ ਹੈ ਉੱਨੀ ਸੌ ਸਤਾਸੀ ਦੇ ਵਿੱਚ। ਫਿਰ ਆਹਮੋ ਸਾਹਮਣੇ, ਇਹ ਇੰਪੋਰਟੈਂਟ ਹੈ, ਜਿਹੜੀ ਕਿ ਉੱਨੀ ਸੌ ਪਚਾਨਵੇਂ ਦੇ ਵਿੱਚ ਆਈ ਅਤੇ ਇਹ ਪੁਸਤਕ ਦੇ ਲਈ, ਆਹਮੋ ਸਾਹਮਣੇ ਪੁਸਤਕ ਦੇ ਲਈ ਭਾਸ਼ਾ ਵਿਭਾਗ ਵੱਲੋਂ ਉੱਨੀ ਸੌ ਸਤਾਨਵੇਂ ਈਸਵੀ ਦੇ ਵਿੱਚ ਇਹਨਾਂ ਨੂੰ ਸਨਮਾਨ ਵੀ ਮਿਲਿਆ ਸੀ। ਅਗਲੀ ਹੈਗੀ ਹੈ ਬੂਹੇ ਬਾਰੀਆਂ, ਅਗਲੇ ਸਾਲ ਹੀ ਆਈ ਉੱਨੀ ਸੌ ਛਿਆਨਵੇਂ ਦੇ ਵਿੱਚ। ਅਤੇ ਇਸ ਪੁਸਤਕ ਦਾ ਉਦੇਸ਼ ਕੀ ਸੀ? ਕਹਿੰਦੇ ਅਜਿਹੇ ਮਨੁੱਖ ਦੀ ਉਸਾਰੀ ਕਰਨਾ ਹੈ ਜਿਸ ਦੀਆਂ ਕਹਿੰਦੇ ਬਾਹਾਂ ਦੇ ਵਿੱਚ ਸਾਰਾ ਸੰਸਾਰ ਆ ਜਾਵੇ, ਭਾਵ ਕਿ ਜਿਹੜਾ ਸਾਰਿਆਂ ਨਾਲ ਮਿਲ ਵਰਤ ਕੇ ਰਹੇ। ਅਤੇ ਇਸ ਦੇ ਵਿੱਚ ਲੋਕ ਕਹਾਣੀਆਂ ਹੋ ਗਈਆਂ, ਘਟਨਾਵਾਂ ਹੋ ਗਈਆਂ, ਇਹਨਾਂ ਦੇ ਰਾਹੀਂ ਇਹਨਾਂ ਨੇ ਆਪਣੇ ਵਿਚਾਰਾਂ ਨੂੰ ਕੀ ਕੀਤਾ ਹੈ? ਪੇਸ਼ ਕੀਤਾ ਹੈ। ਅਤੇ ਬੂਹੇ ਬਾਰੀਆਂ ਦੇ ਵਿੱਚ ਹੀ ਇਕੱਤੀ ਲੇਖ ਆਉਂਦੇ ਨੇ, ਜਿਨ੍ਹਾਂ ਦੇ ਵਿੱਚੋਂ ਕੁਝ ਪ੍ਰਸਿੱਧ ਲੇਖ ਕਿਹੜੇ ਨੇ? ਕਵੀ ਤੇ ਕਵਿਤਾ, ਨਾਡੂ ਖਾਂ ਪਾਟੇ ਖਾਂ, ਆਓ ਗੱਲਾਂ ਕਰੀਏ, ਮੁਕੱਦਮੇਬਾਜ਼ੀ, ਤੁਰਨ ਦਾ ਹੁਨਰ, ਇਹ ਸਾਰੀਆਂ ਨੇ। ਅਤੇ ਉਸ ਤੋਂ ਬਾਅਦ ਦੇਖੋ ਤੁ ਤੁਰਨ ਦਾ ਹੁਨਰ ਵੀ ਇਹ ਸ਼ਾਇਦ ਨਾਈਨਥ ਟੈਂਥ ਦੇ ਵਿੱਚ ਆਪਾਂ ਨੂੰ ਹੈਗੀ ਸੀ ਇਹ ਵਾਲੀ। ਸੁਖਨ ਸੁਨੇਹੇ, ਇਹ ਵੀ ਉੱਨੀ ਸੌ ਛਿਆਨਵੇਂ ਦੇ ਵਿੱਚ ਹੀ ਆਈ ਸੀ। ਇਸ ਦੇ ਵਿੱਚ ਜਿਹੜਾ ਹੈ ਜ਼ਿੰਦਗੀ ਨੂੰ ਬਿਹਤਰ, ਕਿ ਅਸੀਂ ਆਪਣੀ ਜਿਹੜੀ ਜ਼ਿੰਦਗੀ ਹੈ ਉਹਨੂੰ ਕਿਸ ਤਰ੍ਹਾਂ ਦੇ ਨਾਲ ਬਿਹਤਰ ਬਣਾ ਸਕਦੇ ਹਾਂ ਅਤੇ ਇੱਕ ਚੰਗਾ ਮਨੁੱਖ ਕਿਵੇਂ ਬਣ ਸਕਦੇ ਹਾਂ, ਉਹਨਾਂ ਉਹ ਜਿਹੜੀਆਂ ਸਾਰੀਆਂ ਸੰਭਾਵਨਾਵਾਂ ਨੇ ਉਹ ਦਰਸਾਈਆਂ ਗਈਆਂ ਹਨ। ਅਤੇ ਇਸ ਦੇ ਵਿੱਚ ਜਿਹੜਾ ਮਹੱਤਵਪੂਰਨ ਲੇਖ ਹੈ ਉਹ ਹੈਗਾ ਨਿਰਾਸ਼ ਹੋਣਾ ਮਨ੍ਹਾ ਹੈ। ਤਾਂ ਦੇਖੋ ਕਿਸ ਟਾਈਪ ਦੇ ਲੇਖ ਦਾ ਵਿਸ਼ਾ ਚੁਣਦੇ ਸੀ, ਨਿਰਾਸ਼ ਹੋਣਾ ਮਨ੍ਹਾ ਹੈ। ਸਾਰੀਆਂ ਫੁੱਲ ਆਫ ਮੋਟੀਵੇਸ਼ਨਸ ਨੇ। ਇਸ ਦੇ ਵਿੱਚ ਵੀ ਵਿਸ਼ਾ ਇਹੀ ਰਿਹਾ ਕਿ ਮਨੁੱਖ ਨੂੰ ਕਿਵੇਂ ਜੀਣ ਜਿਉਣਾ ਚਾਹੀਦਾ ਹੈ ਸੰਸਾਰ ਦੇ ਵਿੱਚ, ਠੀਕ ਹੈ। ਤਾਂ ਇਹ ਵੱਖੋ ਵੱਖ ਕਹਾਣੀਆਂ, ਘਟਨਾਵਾਂ ਅਜਿਹੇ ਕਥਾਨਕ ਨੂੰ ਯੂਸ ਕਰਦੇ ਸੀ ਕਿ ਜਿਸ ਦੇ ਨਾਲ ਜੋ ਪੜ੍ਹ ਰਿਹਾ ਹੈ, ਜੋ ਪਾਠਕ ਹੈ, ਉਸਦੇ ਮਨ ਦੇ ਉੱਤੇ ਡੂੰਘਾ ਪ੍ਰਭਾਵ ਪੈਂਦਾ ਸੀ। ਅਤੇ ਇਹਨਾਂ ਦੀ ਸ਼ੈਲੀ ਵੀ ਕਾਫੀ ਜਿਹੜੀ ਹੈ ਉਹ ਵਿਚਾਰਾਤਮਕ ਹੋਈ ਹੈ, ਮਨੋਵਿਗਿਆਨਿਕ ਹੋਈ ਹੈ ਅਤੇ ਇਹਨਾਂ ਨੂੰ ਜਿਹੜੀ ਹੈ ਇੱਕ ਮੋਟੀਵੇਸ਼ਨਲ ਰਚਨਾਵਾਂ ਦੇ ਵਿੱਚ ਹੀ ਆਉਂਦੀਆਂ ਨੇ ਇਹਨਾਂ ਦੀਆਂ ਸਾਰੀਆਂ ਰਚਨਾਵਾਂ। ਅੰਤਰਝਾਤ ਜਿਹੜੀ ਹੈ ਉੱਨੀ ਸੌ ਨੜਿਨਵੇਂ ਦੇ ਵਿੱਚ ਆਈ ਅਤੇ ਅੰਤਰਝਾਤ ਤੋਂ ਹੀ ਸਾਨੂੰ ਪਤਾ ਚੱਲ ਰਿਹਾ, ਅੰਤਰਝਾਤ ਮਤਲਬ ਆਪਣੇ ਅੰਦਰ ਝਾਤ ਮਾਰ ਕੇ ਦੇਖੀਏ ਕਿ ਅੰਦਰ ਹੈ ਕੀ ਹੈ, ਆਪਣੀਆਂ ਭਾਵਨਾਵਾਂ ਕੀ ਨੇ, ਆਪਣੀਆਂ ਸ਼ਕਤੀਆਂ ਕੀ ਨੇ। ਤਾਂ ਇਹਨਾਂ ਨੇ ਇਸ ਦੇ ਵਿੱਚ ਕਿਹਾ ਕਿ ਹਰ ਮਨੁੱਖ ਨੂੰ ਜਿਹੜੀ ਹੈ ਆਪਦੀਆਂ ਅੰਦਰੂਨੀ ਸ਼ਕਤੀਆਂ ਨੂੰ ਵਰਤਣਾ ਚਾਹੀਦਾ ਹੈ। ਜਿਵੇਂ ਆਪਾਂ ਕਹਿੰਦੇ ਹਾਂ ਕਿ ਸਬਕੌਂਸ਼ੀਅਸ ਮਾਇੰਡ ਦੇ ਕੋਲ ਸਾਡੇ ਕੋਲ ਇੰਨੀਆਂ ਪਾਵਰਸ ਨੇ, ਆਪਾਂ ਕੁਝ ਵੀ ਕਰ ਸਕਦੇ ਹਾਂ ਆਪਣੇ ਮਾਇੰਡ ਦੇ ਨਾਲ। ਤਾਂ ਇਹਨਾਂ ਨੇ ਇਹ ਰਚਨਾ ਵੀ ਜਿਹੜੀ ਲਿਖੀ ਹੈ। ਤਾਂ ਦੇਖੋ ਜ਼ਰੂਰੀ ਨਹੀਂ ਕਿ ਸਿਲੇਬਸ ਦੇ ਅਕੋਰਡਿੰਗ ਆਪਾਂ ਇਹਨਾਂ ਨੂੰ ਪੜ੍ਹਨਾ ਚਾਹੀਦਾ ਹੈ, ਅਤੇ ਇੱਕ ਆਮ ਵਿਅਕਤੀ ਨੂੰ ਵੀ ਜ਼ਰੂਰਤ ਹੁੰਦੀ ਹੈ ਨਾ ਕਿ ਆਪਣੇ ਅੰਦਰ ਦੀਆਂ ਜਿਹੜੀਆਂ ਸ਼ਕਤੀਆਂ ਨੇ ਜਾਂ ਹੋਰ ਵੀ ਇਹਨਾਂ ਨੇ ਜੋ ਵੀ ਰਚਨਾਵਾਂ ਲਿਖੀਆਂ ਨੇ, ਤਾਂ ਉਹ ਆਪਣੇ ਆਮ ਜੀਵਨ ਦੇ ਵਿੱਚ ਵੀ ਉਨਾ ਹੀ ਰੋਲ ਜਿਹੜਾ ਹੈ ਪਲੇਅ ਕਰਦੀਆਂ ਨੇ।
ਰਾਹ ਰਸਤੇ ਦੋ ਹਜ਼ਾਰ ਦੋ ਦੇ ਵਿੱਚ ਆਈ, ਡੂੰਘੀਆਂ ਸਿਖਰਾਂ ਦੋ ਹਜ਼ਾਰ ਛੇ ਦੇ ਵਿੱਚ, ਅਤੇ ਫਿਰ ਮਾਲਾ ਮਨਕੇ ਆਈ ਸੀ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਇਹਦਾ ਭਾਗ ਪਹਿਲਾ ਤਾਂ ਆਇਆ ਸੀ ਦੋ ਹਜ਼ਾਰ ਸੱਤ ਦੇ ਵਿੱਚ। ਇਸ ਦੇ ਵਿੱਚ ਜਿਹੜਾ ਹੈ ਨਿਰੋਲ ਵਿਚਾਰਾਂ ਦਾ ਸੰਗ੍ਰਹਿ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈ ਕਿ ਇਹਨਾਂ ਨੇ ਪ੍ਰਿੰਸੀਪਲ ਤੇਜਾ ਸਿੰਘ ਜੀ ਤੋਂ ਜਿਹੜਾ ਹੈ ਨਿੱਕੇ ਨਿੱਕੇ ਵਾਕਾਂ ਦੀ ਪ੍ਰੇਰਨਾ ਲਈ ਸੀ, ਤਾਂ ਉਹ ਨਿੱਕੇ ਨਿੱਕੇ ਵਾਕਾਂ, ਸਿੰਗਲ ਲਾਈਨ ਕੋਟੇਸ਼ਨ ਜਿਹੜੀ ਹੈ ਇਹਨਾਂ ਨੇ ਮਾਲਾ ਮਨਕਿਆਂ ਦੇ ਵਿੱਚ ਹੀ ਯੂਜ਼ ਕੀਤੀ ਹੈ। ਅਤੇ ਮਾਲਾ ਮਨਕੇ ਭਾਗ ਦੂਜਾ ਆਇਆ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ, ਸਿੱਧਾ ਦਸ ਸਾਲ ਬਾਅਦ ਆਇਆ ਸੀ। ਅਗਲੀ ਹੈਗੀ ਹੈ ਕੱਲਿਆਂ ਦਾ ਕਾਫਲਾ ਦੋ ਹਜ਼ਾਰ ਗਿਆਰਾਂ ਦੇ ਵਿੱਚ, ਖਿੜਕੀਆਂ ਆਈ ਸੀ ਦੋ ਹਜ਼ਾਰ ਚੌਦਾਂ, ਫਿਰ ਬੁਨਿਆਦ ਆਈ ਸੀ। ਅਤੇ ਫਿਰ ਜਿਹੜਾ ਦਰ ਦਰਵਾਜ਼ੇ ਹੈ, ਇਸ ਦੇ ਵਿੱਚ ਨਿਰਾਸ਼ਾ ਤੋਂ ਆਸ਼ਾ ਵੱਲ ਪ੍ਰੇਰਿਤ ਕੀਤਾ ਗਿਆ ਹੈ। ਪੇਪਰ ਦੇ ਵਿੱਚ ਆਇਆ ਵੀ ਸੀ ਕਿ ਨਿਰਾਸ਼ਾ ਤੋਂ ਆਸ਼ਾ ਵੱਲ ਕਿਹੜੀ ਨਿਬੰਧ ਦੇ ਵਿੱਚ ਕੀਤਾ ਗਿਆ ਹੈ ਅਤੇ ਉਹ ਨਿਬੰਧ ਕਿਸ ਦੁਆਰਾ ਲਿਖਿਆ ਗਿਆ ਹੈ, ਤਾਂ ਦਰ ਦਰਵਾਜ਼ੇ, ਰਿਟਨ ਬਾਏ ਡਾਕਟਰ ਨਰਿੰਦਰ ਸਿੰਘ ਕਪੂਰ। ਇੱਕ ਇਹਨਾਂ ਦੀ ਸਫ਼ਰਨਾਮਾ ਰਚਨਾ ਵੀ ਆਈ ਹੈ ਸੱਚੋ ਸੱਚ, ਜਿਹੜੀ ਕਿ ਉੱਨੀ ਸੌ ਨੱਬੇ ਦੇ ਵਿੱਚ ਆਈ ਹੈ। ਅਤੇ ਇਸ ਸਫ਼ਰਨਾਮੇ ਦੇ ਬਾਰੇ ਡਾਕਟਰ ਕਪੂਰ ਇਹ ਲਿਖਦੇ ਨੇ ਕਿ ਅਮਰੀਕਾ ਦੀ ਸੈਰ ਉਹਨਾਂ ਨੇ ਆਪਣੇ ਦੋਸਤਾਂ ਦੇ ਸਿਰਾਂ 'ਤੇ ਕੀਤੀ ਹੈ ਅਤੇ ਇਸ ਦੇ ਕੁੱਲ ਗਿਆਰਾਂ ਕਾਂਡ ਹਨ। ਤਾਂ ਕੁਐਸਚਨ ਇਹਦੇ ਵਿੱਚੋਂ ਚਾਰ ਬਣਦੇ ਨੇ ਕਿ ਸਫ਼ਰਨਾਮਾ ਰਚਨਾ ਕਿਹੜੀ ਹੈ? ਸੱਚੋ ਸੱਚ। ਕਿਹੜੇ ਸੰਨ ਦੇ ਵਿੱਚ ਆਈ? ਉੱਨੀ ਸੌ ਨੱਬੇ ਦੇ ਵਿੱਚ। ਕਿੱਥੋਂ ਦੀ ਯਾਤਰਾ ਕੀਤੀ? ਅਮਰੀਕਾ ਦੀ ਯਾਤਰਾ ਕੀਤੀ। ਕਿਹਨਾਂ ਦੇ ਸਿਰ 'ਤੇ ਕੀਤੀ ਸੀ ਜਾਂ ਕਿਹਨਾਂ ਤੋਂ ਪ੍ਰੇਰਕ ਹੋ ਕੇ ਕੀਤੀ ਸੀ? ਤਾਂ ਉਹਨਾਂ ਨੇ ਆਪਣੇ ਦੋਸਤਾਂ ਤੋਂ ਕੀਤੀ ਸੀ। ਅਤੇ ਇਸ ਦੇ ਵਿੱਚ ਹੀ ਇਹ ਆਉਂਦਾ ਹੈ ਕੰਧੇਰੇ ਚੜ੍ਹ ਵੇਖਿਆ ਅਮਰੀਕਾ। ਇਹਨਾਂ ਦੀ ਜਿਹੜੀ ਸਵੈ ਜੀਵਨੀ ਹੈ ਉਹ ਹੈਗੀ ਹੈ ਜੀ ਧੁੱਪਾਂ ਛਾਵਾਂ, ਦੋ ਹਜ਼ਾਰ ਇੱਕੀ ਦੇ ਵਿੱਚ ਆਈ ਹੈ। ਅਤੇ ਇਹਨਾਂ ਦੀਆਂ ਕੁਝ ਆਲੋਚਨਾ ਅਤੇ ਖੋਜ ਭਰਪੂਰ ਪੁਸਤਕਾਂ ਵੀ ਹਨ, ਜਿਵੇਂ ਕਿ ਪੰਜਾਬੀ ਪੱਤਰਕਾਰੀ ਦਾ ਵਿਕਾਸ ਨਾਈਨਟੀਨ ਏਟੀ ਨਾਈਨ ਦੇ ਵਿੱਚ ਆਈ, ਮਾਰਟਿਨ ਲੂਥਰ ਕਿੰਗ ਜੀਵਨੀ ਹੈ, ਅਤੇ ਅੱਗ ਆ ਵੀ ਵਾਰਤਕਾਰ ਹੀ ਹੋਏ ਨੇ ਆਪਣੇ ਗਿਆਨੀ ਦਿੱਤ ਸਿੰਘ ਜੀ, ਅਤੇ ਗਿਆਨੀ ਦਿੱਤ ਸਿੰਘ ਜੀ ਦੇ ਉੱਪਰ ਇਹਨਾਂ ਨੇ ਉਹਨਾਂ ਦੀ ਜੀਵਨੀ ਅਤੇ ਉਹਨਾਂ ਦੀਆਂ ਰਚਨਾ ਬਾਰੇ ਲਿਖਿਆ ਹੈ। ਤਾਂ ਇਹ ਸੀ ਡਾਕਟਰ ਨਰਿੰਦਰ ਸਿੰਘ ਕਪੂਰ ਜੀ ਦਾ ਜੀਵਨ ਕਾਲ, ਉਹਨਾਂ ਦੀ ਪੜ੍ਹਾਈ, ਉਹਨਾਂ ਦੀ ਸਿੱਖਿਆ, ਉਹਨਾਂ ਦੀ ਨੌਕਰੀ, ਉਹਨਾਂ ਨੇ ਕੀ ਕੀ ਸੰਘਰਸ਼ ਕੀਤੇ, ਉਹਨਾਂ ਦੀਆਂ ਕਿਹੜੀਆਂ ਰਚਨਾਵਾਂ ਸੀ, ਕਿਹੜੀ ਸ਼ੈਲੀ ਵਰਤੋਂ ਕਰਦੇ ਸੀ, ਸਫ਼ਰਨਾਮਾ ਰਚਨਾ ਕਿਹੜੀ ਹੈ। ਤਾਂ ਵੀਡੀਓ ਨੂੰ ਰਿਪੀਟ 'ਤੇ ਜ਼ਰੂਰ ਦੇਖਿਆ ਕਰੋ ਅਤੇ ਕੋਈ ਵੀ ਡਾਊਟ ਹੋਏ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।